ਹਾਂਜੀ ਬੇਟਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਫਤਿਹ ਸਿੰਘ ਦੇ ਜਨਮ ਦਿਹਾੜੇ ਤੇ ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਸ- ਸੰਗਤਾਂ ਨੂੰ?
ਲੱਖ ਲੱਖ ਵਧਾਈਆਂ।
ਅੱਛਾ, ਲੱਖ ਲੱਖ ਵਧਾਈਆਂ ਤੁਹਾਨੂੰ ਵੀ ਹੈ ਨਾ ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਤੇ। ਤੇ ਸਿਮਰਨ ਕਰਦੇ ਹੁੰਦੇ ਹੋ ਵਾਹਿਗੁਰੂ ਵਾਹਿਗੁਰੂ ਦਾ?
ਹਾਂਜੀ।
ਅੱਛਾ ਜੀ, ਤੁਸੀਂ ਪਾਠ ਸੁਣਾਓ ਥੋੜਾ ਜਿਹਾ ਗਾ। ਕਿਹੜੀ ਪੌੜੀ ਸੁਣਾਓਗੇ ਜਪਜੀ ਸਾਹਿਬ ਜੀ ਦੀ? ਅੱਛਾ, ਸੁਣਾ ਦਿਓ ਫਿਰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੈ ਸੋਚੈ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਹੇ ਲਾਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਪਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ ਹੁਕਮ ਨ ਕਹਿਆ ਜਾਏ। ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਮਿਲੈ ਦੁਖ ਸੁਖ ਪਾਵੈ। ਇਕਨਾ ਹੁਕਮ ਬਖਸ਼ੀਸ਼ ਇਕ ਹੁਕਮੀ ਸਦਾ ਭਵਾਵੈ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ। ਨਾਨਕ ਹੁਕਮੈ ਜੇ ਬੁਝੇ ਤਾ ਹਉਮੈ ਕਹੈ ਨ ਕੋਏ। ਗਾਵੇ ਕੋ ਤਾਨ ਹੋਵੇ ਕਿਸੇ ਤਾਨ। ਗਾਵੇ ਕੋ ਦਾਨ ਜਾਣੇ ਨਿਸ਼ਾਨ। ਗਾਵੇ ਕੋ ਗੁਣ ਵਡਿਆਈਆਂ ਚਾਰ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਥ ਸਰੇ ਸੰਖੇ। ਗਾਵੇ ਕੋ ਜਿਲੈ ਫਿਰ ਦੇ। ਗਾਵੇ ਕੋ ਜਾਪੇ ਜਿਸੈ ਦੂਰ। ਗਾਵੇ ਕੋ ਵੇਖੇ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਤੋਟ। ਕਥ ਕਥ ਕਥੀ ਕੋਠੀ ਕੋਟ ਕੋਟ। ਦਿੰਦਾ ਲੈ ਦਿੰਦੇ ਤੱਕ ਪਾਵੈ। ਜੁਗਾ ਜੁਗੰਤਰ ਖਾਈ ਖਾਏ। ਹੁਕਮੀ ਹੁਕਮ ਚਲਾਏ ਰਾਹੁ। ਨਾਨਕ ਵਿਗਸੈ ਬੇਪਰਵਾਹ। ਸਾਚਾ ਸਾਹਿਬ ਸਾਚੀ ਨਾਈ। ਭਾਖਿਆ ਭਾਉ ਅਪਾਰ। ਆਖੈ ਮੰਗੈ ਦੇ ਦੇ ਜੇ ਦਾਤ ਕਰੇ ਤਾਂ ਤਾਰ। ਫਿਰ ਕੇ ਅੱਗੇ ਰਖੀਐ ਜਿਵ ਜਿਸੈ ਦਰਬਾਰ। ਮੌਕੇ ਬੋਲਣ ਬੋਲਿਐ ਤਿਸ ਤਨੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬੇਟਾ, ਤੁਹਾਡਾ ਨਾਮ ਕੀ ਦੱਸਿਆ ਤੁਸੀਂ?
ਰਸ਼ਮੀਤ ਕੌਰ।
ਰਸਮੀਤ ਕੌਰ, ਤੁਸੀਂ ਇਹ ਬਾਣੀ ਕਿਵੇਂ ਯਾਦ ਕੀਤੀ? ਵੱਡੇ ਵੱਡਿਆਂ ਦੇ ਬਾਣੀ ਯਾਦ ਨਹੀਂ ਹੁੰਦੀ ਹੈਗੀ।
ਉਹ ਪਹਿਲਾਂ ਤਾਂ ਮੈਨੂੰ ਪਤਾ ਸੀ।
ਅੱਛਾ।
ਮੰਮਾ ਪਾਪਾ ਨੇ ਸਿਖਾਈ ਵੀ ਨਾ, ਮੰਮਾ ਪਾਪਾ ਮੈਨੂੰ।
ਰੋ ਮੰਮਾ
ਸਵਾ ਮਹੀਨੇ ਦੀ ਆ ਰਹੀ ਹੈ।
ਅੱਛਾ ਜੀ,
ਪਾਪਾ ਬੋਲਦੇ ਆ ਕਿ ਰੋਜ਼ ਪਾਠ ਕਰਿਆ ਕਰ, ਤਾਂ ਹੀ ਯਾਦ ਹੁੰਦਾ ਹੈ।
ਅੱਛਾ। ਇਹ ਉਹ ਦੇਖੋ ਜੀ, ਮਾਂ ਬਾਪ ਨੇ ਜਿਹੜੇ ਆਪਣੇ ਬੱਚਿਆਂ ਨੂੰ ਦੇਖੋ ਜੀ ਪਾਠ ਕਰਨਾ ਸਿਖਾਉਂਦੇ ਨੇ, ਇਸ ਤਰ੍ਹਾਂ ਹੀ ਤੁਸੀਂ ਵੀ ਸਿਖਾਇਆ ਕਰੋ। ਇਹ ਮਾਂ ਬਾਪ ਨੇ ਦੇਖੋ ਜੀ ਕਿੰਨੀ ਵਧੀਆ ਸਿੱਖਿਆ ਦਿੰਦੇ ਨੇ ਬੱਚਿਆਂ ਨੂੰ। ਹਾਂਜੀ ਹਾਂਜੀ।
ਜੀ ਪਾਕਿਸਤਾਨ ਬਾਰੇ ਪੁੱਛ।
ਚਾ ਅੱਛਾ ਬੇਟਾ, ਚਾ- ਚਾਰ ਸਾਹਿਬਜ਼ਾਦਿਆਂ ਦਾ ਨਾਮ ਦੱਸੋਗੇ ਤੁਸੀਂ? ਦੱਸੋ ਫਿਰ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਅੱਛਾ, ਬਹੁਤ ਵਧੀਆ। ਅੱਜ ਕਿਹਨਾਂ ਦਾ ਜਨਮ ਦਿਹਾੜਾ ਅੱਜ?
ਬਾਬਾ ਫਤਿਹ ਸਿੰਘ ਜੀ ਦਾ।
ਅੱਛਾ, ਇਹਨਾਂ ਦਾ ਜਨਮ ਕਦੋਂ ਹੋਇਆ ਸੀਗਾ? ਚਲੋ ਕੋਈ ਨੀ। ਇਹਨਾਂ ਦਾ ਜਨਮ ਨਾ ਸੋਲਾਂ ਸੌ ਅਠਾਨਵੇਂ ਨੂੰ ਬਾਰਾਂ ਦਸੰਬਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ ਸੀਗਾ ਬੇਟਾ, ਠੀਕ ਆ? ਹੁਣ ਯਾਦ ਰੱਖਣਾ, ਠੀਕ ਆ? ਹਾਂ, ਚਲੋ ਤੁਸੀਂ ਕਿਹੜੀ ਕਿਹੜੇ ਜਗ੍ਹਾ ਜਾ ਕੇ ਆਏ ਹੋ ਕਦੇ ਗੁਰਦੁਆਰਾ ਸਾਹਿਬ, ਕਿਹੜੀ ਕਿਹੜੀ ਜਗ੍ਹਾ?
ਪਾਕਿਸਤਾਨ ਅਸੀਂ ਗਏ ਸੀ ਪਹਿਲਾਂ
ਅੱਛਾ, ਪਾਕਿਸਤਾਨ ਜਾ ਕੇ ਆਏ ਹੋ ਤੁਸੀਂ, ਹੈਂ? ਪਾਕਿਸਤਾਨ ਕਿਹੜੀ ਕਿਹੜੀ ਜਗ੍ਹਾ ਘੁੰਮੇ ਹੋ?
ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਲਾਹੌਰ, ਡੇਰਾ ਸਾਹਿਬ, ਰੋੜੀ ਸਾਹਿਬ, ਸਿੰਘਾ ਸਿੰਘਣੀਆਂ,
ਰੋੜੀ ਸਾਹਿਬ, ਰੋੜੀ ਸਾਹਿਬ,
ਰੋੜੀ ਸਾਹਿਬ।
ਡੇਰਾ ਸਾਹਿਬ, ਸੱਚਾ ਸੌਦਾ।
ਸੱਚਾ ਸੌਦਾ,
ਅੱਛਾ ਜੀ, ਨਨਕਾਣਾ ਸਾਹਿਬ ਹੈ,
ਪੱਟੀ ਸਾਹਿਬ, ਬਾਲ ਲੀਲਾ।
ਸਭ ਤੋਂ ਪਹਿਲਾਂ ਨਨਕਾਣਾ ਬਾਲ ਲੀਲਾ ਵੀ ਗਏ ਸੀ, ਕੱਟੀ ਸਾਹਿਬ, ਸੌਰੀ ਪੱਟੀ ਸਾਹਿਬ।
ਪੱਟੀ ਸਾਹਿਬ। ਅੱਛਾ, ਨਨਕਾਣਾ ਸਾਹਿਬ ਜਾ ਕੇ ਆਏ ਹੋ ਫਿਰ, ਹੈਂ? ਜਿਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ।
ਹਾਂਜੀ, ਜਿਸ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਹੋਏ ਸੀ, ਤਦ ਤੱਕ ਅਸੀਂ ਉੱਥੇ ਪਾਕਿਸਤਾਨ ਗਏ ਸੀ। ਪਾਕਿਸਤਾਨ 'ਚ ਅਸੀਂ ਪਹਿਲਾਂ ਗਏ ਸੀ ਗੁਰਦੁਆਰੇ, ਗੁਰਦੁਆਰਿਆਂ ਤੋਂ ਬਾਅਦ ਫਿਰ ਅਸੀਂ ਆਏ ਸੀ ਘਰ, ਉੱਥੋਂ ਅਸੀਂ ਆਉਣ ਲੱਗ ਗਏ ਸ਼੍ਰੀ ਫਤਿਹਗੜ੍ਹ ਸਾਹਿਬ।
ਦੇਖੋ ਜੀ, ਇਹ ਉਹ ਬੱਚੀ ਆ ਜਿਹੜੀ ਪਾਕਿਸਤਾਨ ਵੀ ਘੁੰਮ ਕੇ ਆਈ ਆ, ਰਸਨੀਤ ਕੌਰ ਹੈ ਨਾ?
ਰਸ਼ਮੀਤ, ਰਸ਼ਮੀਤ,
ਹੈਂ? ਹਾਂ, ਰਸਮੀਤ, ਰਸਮੀਤ ਕੌਰ ਆ, ਬਹੁਤ ਪਿਆਰੀ ਬੱਚੀ ਆ, ਗੁਰੂਆਂ ਦੀ ਸਿੰਘਣੀ ਆ ਸਾਡੀ ਇਹ।
ਹਾਂ, ਸਰਹੰਦ ਤੋਂ ਹੈ, ਐਮਰੀਨ ਇੰਟਰਨੈਸ਼ਨਲ ਚ ਪੜ੍ਹਦੀ ਹੈ।
ਦੇਖੋ ਜੀ, ਇਹ ਸਿੱਖ- ਕਿਹੜੇ ਸਕੂਲ ਚ ਪੜ੍ਹਦੀ ਹੈ ਇਹ ਬੱਚੀ?
ਐਮਰੀਨ ਇੰਟਰਨੈਸ਼ਨਲ ਆਪ ਤਫੇੜੇ ਕੋਲ।
ਇਹ ਕਿੱਥੇ ਗਈ ਜੀ ਇਹ? ਅੱਛਾ, ਕਿਹੜੇ ਸਕੂਲ ਚ ਪੜ੍ਹਦੇ ਹੋ ਬੇਟਾ ਤੁਸੀਂ?
ਐਮਰੀਨ ਇੰਟਰਨੈਸ਼ਨਲ ਸਕੂਲ
ਐਮਰੀ inter centre school
ਤਫੇੜਾ
national.
National. ਅੱਛਾ, ਤੁਹਾਡੇ ਸਕੂਲ ਦੇ ਵਿੱਚ ਪਾਠ ਕਰਨਾ ਸਿਖਾਉਂਦੇ ਨੇ, ਹੈ?
ਨਹੀਂ, ਪਾਠ ਤਾਂ ਸਿਖਾਉਂਦੇ ਹਾਂ, ਬਟ ਜਪਜੀ ਸਾਹਿਬ ਦਾ ਅੱਧਾ ਪਾਠ ਸਿਖਾਉਂਦੇ ਹਾਂ।
ਅੱਛਾ, ਉੱਥੇ ਨਹੀਂ ਸਿਖਾਉਂਦੇ। ਅੱਛਾ, ਫਿਰ ਇਹ ਪਾਠ ਆਪਣੇ ਮੰਮਾ ਪਾਪਾ ਕੋਲ ਸਿੱਖਿਆ ਹੈ? ਅੱਛਾ
ਪੂਰੇ ਜਪ ਸੁਖਮਨੀ ਸਾਹਿਬ ਦਾ ਵੀ ਕਰਦੀ ਹੈ।
ਅੱਛਾ ਜੀ, ਹੋਰ ਕਿਹੜੇ ਕਿਹੜੇ ਪਾਠ ਕਰ ਲੈਣੇ ਤੁਸੀਂ ਬੇਟਾ?
ਸੁਖਮਨੀ ਸਾਹਿਬ ਦਾ ਥੋੜਾ ਜਿਹਾ ਅੱਗੇ ਜਾ ਕੇ।
ਅੱਛਾ, ਦੇਖੋ ਜੀ, ਬਹੁਤ ਵਧੀਆ ਬੇਟੀ ਹੈ ਇਹ ਰਸਮੀਤ ਕੌਰ, ਜਿਹੜੀ ਕਿ ਜਪਜੀ ਸਾਹਿਬ ਦਾ ਪੂਰਾ ਇਹਨਾਂ ਨੇ ਪਾਠ ਸੁਣਾਇਆ ਏ। ਬਹੁਤ ਚੰਗਾ ਲੱਗਿਆ ਇਸੇ ਬੱਚਿਆਂ ਨੂੰ ਮਿਲ ਕੇ। ਵਾਹਿਗੁਰੂ ਜੀ ਇਹਨਾਂ ਪਰ ਮਿਹਰ ਭਰੇ ਹੱਥ ਰੱਖਣ ਇਸੇ ਤਰ੍ਹਾਂ ਤੇ ਚੜ੍ਹਦੀ ਕਲਾ ਬਖਸ਼ਣ ਜੀ। ਤੇ ਇਹਨਾਂ ਦੇ ਇਹ ਮਾਂ ਬਾਪ ਨੇ, ਕੀ ਨਾਮ ਵੀਰ ਜੀ ਤੁਹਾਡਾ?
ਬਲਜਿੰਦਰ ਸਿੰਘ ਜੀ,
ਬਲਜਿੰਦਰ ਸਿੰਘ ਜੀ। ਕਿਹੜੀ ਜਗ੍ਹਾ ਤੇ ਤੁਸੀਂ?
ਸਰਹੰਦ ਤੋਂ ਜੀ।
ਸਰਹੰਦ ਤੋਂ ਲੋਕਲ ਆ।
ਹਾਂਜੀ,
ਇਹ ਆਪਣੇ ਘਰ ਦੇ ਜੀ?
ਕੀ ਆ? ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ, ਆ ਜਾਓ।
ਇੱਧਰ ਆਇਓ। ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਜਗਣ ਦੀ, ਬਹੁਤ ਵਧੀਆ ਚੰਗੀ ਗੱਲ ਆ। ਇਹ ਤੁਹਾਡੀ ਬੱਚੀ, ਆ ਜਾਓ ਇੱਥੇ, ਆ ਜਾਓ ਸਾਹਮਣੇ ਆ ਜਾਓ। ਦੇਖੋ ਜੀ, ਇਹ ਇਹਨਾਂ ਦੇ ਮਾਂ-ਬਾਪ ਨੇ ਬੱਚਿਆਂ ਦੇ, ਬਹੁਤ ਵਧੀਆ। ਦੇਖੋ ਜੀ, ਕਿੰਨੇ ਵਧੀਆ ਸੰਸਕਾਰ ਦਿੰਦੇ ਨੇ ਆਪਣੇ ਬੱਚਿਆਂ ਨੂੰ, ਸਿੱਖੀ ਬਾਰੇ ਦੱਸਦੇ ਨੇ, ਜਿਹੜਾ ਕਿ ਸਾਡੇ ਸਿੱਖ ਧਰਮ ਦੇ ਵਿੱਚ ਕਿੰਨੀਆਂ ਕੁਰਬਾਨੀਆਂ ਹੋਈਆਂ। ਇਹ ਛੋਟੀ ਛੋਟੀ ਜਿਹੜੀ ਛੋਟੀ ਜਿਹੀ ਬੱਚੀ ਹੈ ਨਾ ਰਸਮੀਤ ਕੌਰ, ਇਹਨੇ ਸਾਰੀ ਜਾਣਕਾਰੀ ਇਸ ਨੂੰ ਆਪਾਂ ਨੂੰ। ਦੇਖੋ ਜੀ, ਪਾਠ ਵੀ ਸੁਣਾਇਆ ਜਪਜੀ ਸਾਹਿਬ ਦਾ, ਠੀਕ ਹੈ ਜੀ। ਤੇ ਇਹ ਜਿਹੜੇ ਗੁਰਦੁਆਰਾ, ਜਿਹੜੇ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਗੁਰਦੁਆਰੇ ਨੇ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਵੀ ਕਰਕੇ ਆਈ ਆ, ਜਿਵੇਂ ਆਪਾਂ ਨੂੰ ਵੀਡੀਓ ਵਿੱਚ ਦੱਸਿਆ ਏ। ਬਹੁਤ ਚੰਗਾ ਲੱਗਿਆ ਮਿਲ ਕੇ। ਕਿੰਨੇ ਸਾਲ ਦੀ ਉਮਰ ਹੈ ਬੇਟਾ ਤੁਹਾਡੀ?
ਸੈਵਨ।
ਸੈਵਨ, ਸੱਤ ਸਾਲ ਦੀ ਬੱਚੀ ਹੈ ਜੀ ਹਲੇ, ਦੇਖ ਲਓ ਇਹ। ਬਹੁਤ ਚੰਗਾ ਲੱਗਿਆ ਇਹਨਾਂ ਨੂੰ ਮਿਲ ਕੇ, ਇਹਨਾਂ ਨੂੰ ਵੀਰ ਜੀ ਉਹਨਾਂ ਨੂੰ ਤੇ ਇਹਨਾਂ ਨੂੰ ਮਿਲ ਕੇ ਨਾ ਬਹੁਤ ਚੰਗਾ ਲੱਗਿਆ। ਇਹਨਾਂ ਦੀ ਬੇਟੀ ਨੂੰ ਦਰਸ਼ਨ ਕਰ ਰਹੇ ਨੇ ਇਹਨਾਂ ਦੇ ਬੱਚੇ ਨੇ ਜਿਹੜੇ ਇਹ ਇਹ ਪਰਮਾਤਮਾ ਦੇ ਰੂਪ ਹੁੰਦੇ ਨੇ, ਸੱਚੇ ਪਾਤਸ਼ਾਹ ਦੇ ਉਹਨਾਂ ਦੇ ਬੱਚੇ ਨੇ ਇਹ। ਤੇ ਮੈਂ ਕਹਿੰਦਾ ਵਾਹਿਗੁਰੂ ਜੀ ਇਹਨਾਂ ਨੂੰ ਪਰ ਇਸ ਤਰ੍ਹਾਂ ਹੀ ਮਿਹਰ ਭਰੇ ਹੱਥ ਰੱਖਣ, ਚੜ੍ਹਦੀ ਕਲਾ ਵਿੱਚ ਰੱਖਣ ਜੀ। ਬਹੁਤ ਚੰਗਾ ਲੱਗਿਆ ਮੈਨੂੰ ਤਾਂ ਸ਼ਬਦ ਨਹੀਂ ਆਉਂਦੇ ਗੇ ਵੀ ਕਿੰਨੇ ਕੁ ਕੀ ਕੀ ਗੱਲਾਂ ਕਰਾਂ ਜੀ ਮੂੰਹ ਤੋਂ। ਬਹੁਤ ਚੰਗਾ ਲੱਗਿਆ ਬੇਟਾ ਤੁਹਾਡੇ ਨਾਲ ਮਿਲ ਕੇ। ਚੰਗਾ ਜੀ ਵੀਰ ਜੀ, ਫਿਰ ਬਹੁਤ ਚੰਗਾ ਲੱਗਿਆ ਤੁਹਾਨੂੰ ਤੁਹਾਡੇ ਨਾਲ ਮਿਲ ਕੇ, ਤੁਹਾਡੀ ਬੱਚੀ ਨਾਲ ਮਿਲ ਕੇ, ਰਸਮੀਤ ਕੌਰ ਜੀ ਨਾਲ, ਹੈ ਨਾ ਜੀ? ਹਾਂ, ਵਾਹਿਗੁਰੂ ਇਸੇ ਤਰ੍ਹਾਂ ਨਾਮ ਜਪਦੇ ਰਹਿਣਾ ਬੇਟਾ, ਠੀਕ ਆ? ਹੋਰ ਬਾਣੀਆਂ ਵੀ ਯਾਦ ਕਰ ਲਓ, ਫਿਰ ਆਪਾਂ ਉਹ ਵੀ ਇੰਟਰਵਿਊ ਕਰਾਂਗੇ। ਤੇ ਫਤਿਹ ਬੁਲਾ ਦਿਓ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਠੀਕ ਆ।